ਹਾਂਜੀ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ GSB vlogger channel ਦੇ ਵਿੱਚ। ਗਾਇਸ, ਅੱਜ ਤੁਹਾਡਾ ਭਰਾ ਵਿਹਲਾ ਹੈ ਤੇ ਪੇਪਰ ਖਤਮ ਹੋ ਚੁੱਕੇ ਨੇ, ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਪ੍ਰੈਕਟੀਕਲ ਰਹਿ ਗਈਆਂ ਦੋ, ਉਹ ਦੇਣੇ ਆ, ਇੱਕ ਹੈਗੀ 7 ਨੂੰ ਤੇ ਇੱਕ 8 ਨੂੰ। ਉਹ ਦੇ ਕੇ ਤੇ ਫਿਰ ਕੋਰਾ ਚਿੱਟਾ ਵਿਹਲਾ, ਜਦੋਂ ਤੱਕ ਰਿਜ਼ਲਟ ਨਹੀਂ ਹੁੰਦਾ। ਫਿਰ ਲਵਾਂਗੇ ਐਡਮਿਸ਼ਨ 11ਵੀਂ ਕਲਾਸ ਦੇ ਵਿੱਚ। ਤੇ ਅੱਜ ਹੈਗਾ ਗਾਇਸ ਐਂਡਲਾ ਸਮਾਗਮ ਮੰਡੀ ਦੇ ਵਿੱਚ, ਟੌਰ ਥੋੜ੍ਹੀ ਮੈਂ ਕਿਹਾ ਚੱਲ ਕੱਢ ਲਈਏ। ਤੇ ਹੁਣ ਬੰਨ੍ਹਣ ਲੱਗਾ ਮੈਂ ਪੱਗ। ਕਿਹੜੀ ਬੰਨ੍ਹਾਂ ਯਾਰ, ਮੈਂ ਸੋਚਣ ਡਿਆ ਯਾਰ, ਪੱਗ ਤੇ ਮੇਰੀ ਇੱਕੋ ਫੇਵਰੇਟ ਆ, ਉਹ ਆ, ਬਾਕੀ ਤੇ ਚਲੋ ਹੈਗੀਆਂ ਹੀ ਆ ਸਾਰੀਆਂ ਪੱਗਾਂ, ਇਹਨਾਂ ਟਾਈਮ ਲੱਗ ਜਾਣਾ ਆ। ਆਹ ਇਹਦੇ ਵਿੱਚ ਰੰਗ ਥੋੜ੍ਹੇ ਫਿੱਕੇ ਲੱਭਣ ਡਏ ਕੈਮਰੇ 'ਚ, ਇੰਨਾ ਤਾਂ ਮੈਂ ਦੱਸਦਾ। ਤੇ ਆਹ ਕਿੰਨੀਆਂ ਪੱਗਾਂ ਆ, ਆਹ ਫੇਵਰੇਟ ਮੇਰੀ। ਤੇ ਆਹ ਵੀ ਪੂਰੇ ਲੜ ਇਹਨਾਂ ਦੇ ਪੂਰੇ ਪੂਰੇ ਹੁੰਦੇ ਆ, ਕੋਈ ਨਹੀਂ ਜਿਹੜੀ ਕਿ ਮਤਲਬ ਲੜ ਇਹਨਾਂ ਦੇ ਘੱਟ ਵੱਧ ਹੋਣ। ਬਸ ਇਹ ਗੱਲ ਆ ਕਿ ਆਉਣ ਨੀ ਦਿਲ ਕਰਦਾ ਬੰਨ੍ਹਣ ਦਾ। ਆਹ ਬੜੀ ਪੱਗ ਸੋਹਣੀ ਵੱਜਦੀ ਹੁੰਦੀ ਇਹ ਵੱਡੀ, ਇਹ ਹਾਫ ਵੈਲ ਦੀ ਆ ਮੇਰੇ ਤੋਂ, ਇੱਕੋ ਹੀ ਹਾਫ ਵੈਲ ਦੀ, ਇੱਕ ਨਹੀਂ, ਆਹ ਦੋ ਹਾਫ ਵੈਲ ਦੀਆਂ ਮੇਰੇ ਤੋਂ ਪੱਗਾਂ, ਤੇ ਬਾਕੀ ਫੁੱਲ ਵੈਲ ਦੀ। ਇੱਕ ਆਹ ਵੀ ਸੱਚ ਹਾਫ ਵੈਲ ਦੀ ਆ ਸਕੂਲੇ ਜਿਹੜੀ ਬੰਨ੍ਹ ਕੇ ਜਾਂਦਾ। ਤੇ ਹੁਣ ਗਾਇਸ ਬੰਨ੍ਹਦੇ ਆ ਪੱਗ ਤੇ ਤੁਹਾਨੂੰ ਮਿਲਦੇ ਗਾਇਸ ਬਾਅਦ ਵਿੱਚੋਂ। ਬੰਨ੍ਹ ਲਈਏ ਪੱਗ ਦੋਸਤੋ। ਹਾਂਜੀ ਦੋਸਤੋ, ਬੱਝ ਚੁੱਕੀ ਆ ਪੱਗ ਤੁਹਾਡੇ ਭਰਾ ਦੀ ਤੇ ਮਸਾਂ ਬੱਝੀ। ਅੱਜ ਪਤਾ ਨਹੀਂ ਕੀ ਨੈਸ਼ ਲੱਗ ਗਈ ਗਾਇਸ ਪੱਗ ਤੇ, ਤੇ ਵੱਜਣ ਨਹੀਂ ਡਈ, ਫਿਰ ਹੁਣ ਬੱਝ ਚੁੱਕੀ ਆ। ਤੇ ਹੁਣ ਗਾਇਸ ਚੱਲਦੇ ਆ ਸਮਾਗਮ ਤੇ। ਤੇ ਐਨ ਲੜ ਇੱਕਦਮ ਆਇਆ ਵਧੀਆ, ਉੱਤੋਂ ਵੀ ਮੈਂ ਚੈੱਕ ਕਰ ਲੈਣਾ ਕੈਮਰੇ ਨਾਲ। ਹਾਂਜੀ, ਇੱਕਦਮ ਵਧੀਆ, ਉੱਤੋਂ ਐ ਛੱਤ ਕਲੀਅਰ ਆ। ਤੇ ਹੁਣ ਚੱਲਦੇ ਗਾਇਸ, ਨੂਰ ਨੂੰ ਆ ਲੈਣ ਦੋ, ਚੱਲੀਏ ਸਮਾਗਮ ਤੇ। ਵੇਖਿਓ ਦੋਸਤੋ, ਇਹਨੂੰ ਡਿਆ ਫੋਨ ਮਾਰਨ ਤੇ ਇੱਥੇ ਡਿਆ ਬੈਟ ਬਾਲ ਖੇਡਣ। ਆ ਲਾਹਨਤਾਂ ਦਾ ਮਾਰਾ। ਓਏ, ਉਹੀ, ਉਹੀ ਆ, ਇਹ ਉਹੀ ਆ।
ਓਏ, ਆਕੜ ਓਏ ਤੂੰ।
ਨਹੀਂ, ਨਹੀਂ, ਪੈਂਦਾ ਨਹੀਂ, ਵੱਢਦਾ ਹੀ ਆ।
ਓਏ।
ਮਤਾਬ ਕਿੱਥੇ ਆ? ਓਕੇ ਆਈ।
ਭਾਜੀ ਨਵੀਂ ਢਾਲ।
ਹਾਂਜੀ, ਇਹ ਸਿੰਘ ਚੱਲਦੇ ਆ ਗਾਇਸ, ਹੁਣ ਭਾਈ ਨੂੰ ਲੈਣ ਆ ਗਏ ਮੰਡੀ।
ਭਾਈ ਲੈਣ ਚੱਲਦੇ।
ਗਾਇਸ, ਹੁਣ ਆਪਾਂ ਆ ਚੁੱਕੇ ਆ ਮੰਡੀ ਤੇ ਚੈੱਕ ਕਰੋ ਸਮਾਗਮ ਤੇ ਮੈਨੂੰ ਲੱਗਦਾ ਵੀਰ ਭਰਾ ਹੋਣੀ ਆ ਚੁੱਕੇ ਨੇ ਤੇ ਆਪਾਂ ਬਸ ਚੱਲੇ ਆ। ਤੇ ਅੱਜ ਨੂਰ ਆ ਤੇ ਜੱਸ ਆ ਮੇਰੇ ਨਾਲ, ਉਦਾਂ ਮੈਂ ਇਕੱਲਾ ਹੀ ਹੁੰਦਾ ਹੁੰਦਾ। ਤੇ ਅੱਜ ਐਂਡ ਦਾ ਦਿਨ ਆ, ਚੰਗੀ ਸੰਗਤ ਹੋਣੀ, ਚੰਗੀ ਰੌਣਕ ਹੋਣੀ ਆ।
ਇੱਕ ਦਿਨ ਵੀ।
ਚੱਲਦੇ ਆ।
ਓਏ, ਸੇਵਾ ਕਰ।
ਗਾਇਸ, ਚੈੱਕ ਕਰੋ, ਸਮਾਗਮ ਦੀ ਤਿਆਰੀ ਚੱਲ ਰਹੀ ਹੈ ਤੇ ਆਪਣੇ ਡੀਜੇ ਵਾਲੇ ਵੀਰ ਦੇ ਸਪੀਕਰ ਸਪੂਕਰ ਵੇਖਣ ਤੇ, ਕਿਉਂਕਿ ਤੁਹਾਨੂੰ ਪਤਾ ਫਿਰ ਆਵਾਜ਼ ਕਲੀਅਰ ਨਾ ਆਏ ਤਾਂ ਫਾਇਦਾ ਕੋਈ ਨਹੀਂ ਹੁੰਦਾ। ਤੇ ਅੱਜ ਮੈਨੂੰ ਲੱਗਦਾ ਜ਼ਿਆਦਾ ਸੰਗਤ ਹੋਊਗੀ ਕਿਉਂਕਿ ਅੱਜ ਐਂਡ ਦਾ ਦਿਨ ਆ। ਤੇ ਸੇਵਾ ਹੋ ਰਹੀ ਹੈ ਫੁੱਲ ਫੁੱਲ, ਆਪਾਂ ਵੀ ਕਰਾਈਏ ਜਾ ਕੇ ਸੇਵਾ। ਆ ਸਿੰਘ ਕੱਲੇ ਛਕ ਰਹੇ ਨੇ ਪ੍ਰਸ਼ਾਦਾ। ਕੱਲਾ ਹੀ 10 ਘੱਟ ਆ ਮਾਮਾ ਇਹਦੇ ਵਿਚਾਰੇ ਨੇ। ਤੇ ਗਾਇਸ, ਚੈੱਕ ਕਰੋ ਆਪਣਾ ਲੰਗਰ। ਬਾਬਾ ਜੀ ਨਾ, ਨਾ, ਨਾ ਬਾਬਾ ਜੀ ਨਾ। ਗਾਇਸ, ਮੈਟ ਮੂਟ ਵਿਛਾਉਣੇ ਘੜੀ ਕੁ ਨੂੰ ਫਿਰ। ਗਾਇਸ, ਆਪਾਂ ਹੁਣ ਆ ਚੁੱਕੇ ਅੰਦਰ ਤੇ ਅੰਦਰ ਹੁਣ ਆਪਾਂ ਪੰਡਾਲ ਦੇ ਵਿੱਚ ਮੱਥਾ ਮੁੱਥਾ ਟੇਕਣ ਲੱਗੇ ਆ ਤੇ ਮੱਥਾ ਟੇਕ ਕੇ ਤੁਹਾਨੂੰ ਮਿਲਦੇ ਗਾਇਸ, ਮੱਥਾ ਟੇਕੀ ਹੁਣ।
ਗੋਬਿੰਦ ਦੇ ਗਾਉਣੇ, ਸਭ ਵਿੱਚ ਇਹੋ ਗੁਣ ਮੈਂ। ਗਾਇਸ, ਮੈਟ ਵਿਛਾ ਦਿੱਤੇ ਨੇ ਪੂਰੇ ਆਪਣੇ ਮੰਡੀ ਦੇ ਵਿੱਚ ਤੇ ਚੈੱਕ ਕਰ ਸਕਦੇ ਹੋ। ਤੇ ਹੁਣ ਘੜੀ ਕੁ ਅੰਦਰ ਆ ਕੇ, ਅੰਦਰ ਬਹੀਏ ਜਾ ਕੇ ਤੇ ਫਿਰ ਚੱਲਦੇ ਹਾਂ ਸਮਾਪਤੀ ਵਿੱਚ। ਹਾਂ ਜੀਓ ਬਰਕਤ। ਪੰਜਾਬ ਦੇ ਲੰਗਰ ਕਿੱਦਾਂ ਲੱਗਦੇ ਨੇ, ਆਹ ਵੇਖਿਓ ਲੰਗਰਾਂ ਦਾ ਕੰਮ।
ਅੱਗੇ ਨਹੀਂ ਜਾਣਾ।
ਗਾਇਸ, ਸਾਰੀ ਸੰਗਤ ਜਾਣ ਤੋਂ ਬਾਅਦ ਹੁਣ ਆਪਣੇ ਸੇਵਾਦਾਰ ਤੇ ਸਿੰਘਾਂ ਦੀ ਵਾਰੀ ਹੈ ਤੇ ਚੈੱਕ ਕਰੋ, ਸਿੰਘ ਪ੍ਰਸ਼ਾਦਾ ਛਕ ਰਹੇ ਨੇ, ਅਸੀਂ ਛਕ ਰਹੇ ਨੇ ਤੇ ਫਿਰ ਚੱਲਦੇ ਗਾਇਸ ਘਰੇ। ਹੁਣ ਆਇਆ ਮੈਨੂੰ।
ਮੇਰੀ।
ਓ ਜੀ ਆ ਨੂਰੇ, ਤੇਰੀ ਉਹ ਉੱਥੇ ਪਈ ਹੋਣੀ ਸ਼ਾਇਦ, ਮੈਨੂੰ ਲੱਗਦਾ ਉਹ ਉੱਥੇ ਕਿਤੇ ਪਈ, ਉਹ ਉੱਥੇ ਵੇਖ।
ਮੈਂ ਗੋਲੀ ਮਾਰ ਦੂੰ ਕੱਲੇ ਕੱਲੇ।
ਮਾਮਾ, ਚਪਲਾਂ ਚੋਰੀ। ਮੈਨੂੰ ਆਂਹਦਾ ਮੇਰੀ ਹੋ ਜਾਣੇ। ਵੇਖ ਲੱਭ ਹੁਣ ਕਿੱਥੇ ਚੱਪਲਾਂ। ਆ ਵੇਖ, ਵੇਖ, ਇਹਨਾਂ ਦੇ ਨਹੀਂ ਕਿਤੇ। ਸਲੀਪਰ ਆ।
ਚੱਪਲਾਂ ਚੋਰੀ ਹੋ ਗਈ ਹੈ।
ਸਲੀਪਰ ਆ ਤੇ ਕੈਂਚੀ? ਕੈਂਚੀ ਆ। ਮਾਮਾ, ਟਾਈਟਲ ਬਣ ਗਿਆ, noor ਦੀਆਂ ਐਂਡਲੈਸ ਸਮਾਗਮ ਤੇ ਗਵਾਚੀਆਂ ਚੱਪਲਾਂ। ਜੀ ਓਏ ਕਾਕਾ, ਬਣ ਗਈ ਗੱਲ। ਨੂਰ ਟਾਈਟਲ ਬਣਾਤਾ ਈ। ਤੇਰੀਆਂ 50 ਰੁਪਏ ਦੀਆਂ ਚੱਪਲਾਂ, 60 ਰੁਪਏ ਕਿੰਨੇ ਦੀਆਂ ਸੀ? 100 ਦੀ। 100 ਦੀ ਚੱਪਲ ਨੇ ਟਾਈਟਲ ਬਣਾਤਾ। ਮਹਿੰਗੀ ਚੱਪਲ ਹੀ ਗੁਰੂਆ, ਇੰਨੀਆਂ ਮਹਿੰਗੀਆਂ ਨੂਰ, ਬਲੈਕ ਕਰਦੇ ਹੋ ਤੁਸੀਂ 100 ਰੁਪਏ ਦੀਆਂ ਚੱਪਲਾਂ। ਮਾਮਾ, ਥੋੜੀ ਸਸਤੀ ਲਓ, 50-60 ਰੁਪਏ ਵਾਲੀ ਲਓ। ਤੂੰ ਕੀ ਕਰਨੀਆਂ ਪਾ ਕੇ ਇੰਨੀਆਂ ਮਹਿੰਗੀਆਂ? ਚਲੀਏ ਗਾਇਸ ਹੁਣ ਘਰੇ।
ਲੱਭਦੀ ਨਹੀਂ ਮੈਨੂੰ ਤੇ
ਹਾਂਜੀ ਦੋਸਤੋ, ਤੇ ਹੁਣ ਮੈਂ ਆ ਚੁੱਕਾ ਘਰ ਤੇ ਘਰ ਆ ਕੇ ਮਰਜ਼ੀ ਕਰਦੇ ਆ ਰੈਸਟ, ਫਿਰ ਚੱਲਦੇ ਗਾਇਸ ਗੁਰਦੁਆਰੇ। Bye guys. ਹਾਂਜੀ ਗਾਇਸ, ਹੁਣ ਮੈਂ ਆ ਚੁੱਕਾ ਗੁਰਦੁਆਰੇ ਤੇ ਗੁਰਦੁਆਰੇ ਆ ਕੇ ਸ਼ਾਂਤੀ ਅੱਜ, ਕਿਉਂਕਿ ਅੱਜ ਅਖਾੜਾ ਨਹੀਂ ਲੱਗਾ ਤੇ ਸੋਹਣਾ ਕਿੰਨਾ ਲੱਗਦਾ ਗਾਇਸ ਹੁਣ ਸਾਡਾ ਗੁਰਦੁਆਰਾ, ਨਾਲੇ ਮੌਸਮ ਚੈੱਕ ਕਰੋ। ਤੇ ਚਲੀਏ ਗਾਇਸ ਹੁਣ ਉੱਤੇ। ਤੇ ਚਲੋ ਚੱਲਦੇ ਆਂ ਗਾਇਸ ਉੱਤੇ। ਆ ਤੂੰ ਹੀ ਨਹੀਂ ਆਉਂਦਾ ਤਾਂ ਤੈਨੂੰ ਪਤਾ ਤਾਂ ਲੱਗੇ ਸੰਗਤ ਕਿੰਨੀ ਆਈ ਸੀ ਅੱਜ। ਭਰਾ, ਉਹ ਮੰਡੀ ਅੱਧੀ ਅਸੀਂ ਟਾਟ ਨਾ ਭਰਦੀ। ਗਾਇਸ, ਹੁਣ ਆਪਾਂ ਸੁੱਖ ਆਸਣ ਕਰਾ ਲਿਆ ਤੇ ਹੁਣ ਆਪਾਂ ਕਰਾ ਕੇ ਚੱਲੇ ਆ ਘਰਾਂ ਨੂੰ। ਤੇ ਅੱਜ ਸੰਥਿਆ ਨਹੀਂ ਕੀਤੀ ਕਿਉਂਕਿ ਬਾਬਾ ਜੀ ਨਹੀਂ ਹੈਗੇ। ਤੇ ਚਲੀਏ ਗਾਇਸ ਘਰੇ। ਗਾਇਸ, ਆਪਾਂ ਗੁਰਦੁਆਰੇ ਸੁੱਖ ਆਸਣ ਕਰਾਉਣ ਤੋਂ ਬਾਅਦ ਆਪਾਂ ਖਾਣ ਆ ਚੁੱਕੇ ਪੈੜੀਆਂ, ਕਿਉਂਕਿ ਜਗਦੀਪ ਭਾਈ ਦੇ ਆਏ ਨੇ 90% ਪੂਰੇ ਕਲਾਸ ਦੇ ਵਿੱਚੋਂ ਤੇ ਵਧੀਆ ਮੁੰਡੇ ਨੰਬਰ ਆਏ ਨੇ। ਵਧਾਈਆਂ ਦਿਓ ਸਾਰੇ ਕਮੈਂਟਾਂ ਦੇ ਵਿੱਚ। ਸਾਡਾ ਵੀਰ ਭਰਾ 90% ਲੈ ਕੇ ਆਇਆ ਤੇ ਮੈਨੂੰ ਬਹੁਤ ਖੁਸ਼ੀ ਹੈ। ਹੁਣ ਖਾਂਦੇ ਆ ਤੇ ਗਾਇਸ ਚੱਲਦੇ ਫਿਰ ਘਰੇ। ਗਾਇਸ ਚੈੱਕ ਕਰੋ, ਜਗਦੀਪ ਭਾਜੀ ਆਂਦੇ ਸ਼ੇਕ ਵੀ ਪੀਂਦੇ, ਚਿਲਡ ਚਿਲਡ ਠੰਡਾ ਠਾਰ ਸ਼ੇਕ ਪੀਂਦੇ ਆ। ਗਾਇਸ, ਚਲੀਏ ਘਰੇ ਪੀ ਕੇ ਸ਼ੇਕ। ਹਾਂਜੀ ਦੋਸਤੋ, ਆ ਚੁੱਕਾ ਮੈਂ ਘਰ ਤੇ ਘਰ ਆ ਕੇ ਮੈਂ ਮੂੰਹ ਹੱਥ ਧੋਤਾ ਆ। ਮੱਥੇ ਤੇ ਚੈੱਕ ਕਰੋ, ਵੀ ਪੈ ਚੁੱਕੀ ਹੈ ਪੂਰੀ ਤੇ ਪੂਰੀ। ਤੇ ਇਹਦਾ ਇਲਾਜ ਦੱਸੋ, ਮੈਂ ਤੁਹਾਨੂੰ ਅੱਗੇ ਵੀ ਆਖਿਆ ਭਰਾ, ਆਹ ਮੱਥੇ 'ਤੇ ਜਿਹੜਾ ਡੱਬ ਖੜੱਬਾ ਮੱਥਾ ਆ ਗਿਆ ਮੇਰਾ। ਤੇ ਹੁਣ ਮਿਲਦੇ ਤੁਹਾਨੂੰ ਗਾਇਸ ਨੈਕਸਟ ਵਲੌਗ ਦੇ ਵਿੱਚ। ਤੇ ਜਿਨ੍ਹਾਂ ਨੂੰ ਅੱਜ ਦਾ ਵਲੌਗ ਲੱਗਾ ਵਧੀਆ, ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ ਗਾਇਸ। Bye bye.